ਸੋ ਤੁਸੀਂ ਜਾਣਦੇ ਹੋ ਕਿ ਜਸਕੀਰਤ ਸਿੰਘ ਜੱਸਾ ਇੱਕ ਨਾਮੀ ਟਰੇਡਰ ਸੀਗਾ ਤੇ ਗੱਲ ਜਿਹੜੀ ਹੋਈ ਸੀ ਸਿਰਫ ਮਾਮੂਲੀ ਬਹਿਸ ਤੋਂ ਸ਼ੁਰੂ ਹੋਈ। ਉਸ ਤੋਂ ਬਾਅਦ ਗੱਡੀ ਖੜਾਉਣ ਨੂੰ ਲੈ ਕੇ ਤਕਰਾਰਬਾਜ਼ੀ ਸ਼ੁਰੂ ਹੋਈ, ਹਨਾ। ਉਹ ਕਹਿੰਦੇ ਭਾਈ ਤੂੰ ਇੱਥੇ ਗੱਡੀ ਨਾ ਖੜਾਇਆ ਕਰ, ਸਾਡੇ ਜਿਹੜੀ ਮਾਰਕੀਟ ਵਿੱਚ ਨਾ ਆਇਆ ਕਰ। ਤੇ ਉਹਨਾਂ ਨੇ ਇਲਜ਼ਾਮ ਲਗਾਏ ਸੀ ਵੀ ਜਿਹੜਾ ਜੱਸਾ ਇਹ ਆਪਦਾ ਜਿਹੜਾ ਪਿਸਟਲ ਹੈ ਉਹ ਬਾਹਰਲੇ ਪਾਸੇ ਜੇਬ 'ਚ ਪਾ ਕੇ ਰੱਖਦਾ ਸੀ ਤੇ ਸਾਨੂੰ ਜਾਣ ਜਾਣ ਦਿਖਾਉਂਦਾ ਹੈ, ਸਾਨੂੰ ਚਿੜਾਉਂਦਾ ਹੈ। ਸੋ ਇਹ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਸੀ, ਜਿਸ ਤੋਂ ਬਾਅਦ ਜਸਕੀਰਤ ਸਿੰਘ ਜੱਸਾ ਦਾ ਕਤਲ ਕਰ ਦਿੱਤਾ ਗਿਆ ਸੀ ਅਤੇ ਉਸ ਦੀ ਨਵੀਂ ਸਕਾਰਪੀਓ ਕਾਰ ਨੂੰ ਤੇਲ ਪਾ ਕੇ, ਪੈਟਰੋਲ ਪਾ ਕੇ ਅੱਗ ਲਗਾ ਦਿੱਤੀ ਗਈ ਸੀ। ਤੇ ਜਿਹੜੇ ਚਸ਼ਮਦੀਦ ਸੀ ਉਹਨਾਂ ਅਨੁਸਾਰ ਉੱਥੇ ਗੋਲੀਆਂ ਵੀ ਚੱਲੀਆਂ ਸੀ, ਪਰ ਪੁਲਿਸ ਨੇ ਇਸ ਦੀ ਪੁਸ਼ਟੀ ਨਹੀਂ ਕੀਤੀ ਸੀ। ਉਹ ਕਹਿੰਦੇ ਸੀ ਫੋਰੈਂਸਿਕ ਜਾਂਚ ਦੇ ਵਿੱਚ ਸਾਹਮਣੇ ਆ ਜਾਊਗਾ। ਜਿਸ ਤੋਂ ਬਾਅਦ ਜਸਕੀਰਤ ਸਿੰਘ ਜੱਸੇ ਦਾ ਪਰਿਵਾਰ ਵੀ ਸਦਮੇ ਸੀ ਅਤੇ ਜਿਹੜਾ ਜਿਹਨੇ ਜਿਹਦੇ ਸਿਰ ਇਹ ਕਤਲ ਦਾ ਠੀਕਰਾ ਭੰਨਿਆ ਜਾ ਰਿਹਾ, ਉਹਨੇ ਇੱਕ ਵੀਡੀਓ ਪਾਈ ਸੀ ਤਾਂ ਉਹਨੇ ਕਿਹਾ ਵੀ ਸੀ ਕਿ ਹੁਣ ਤੇਰਾ ਪਰਿਵਾਰ ਵੀ ਉੱਜੜ ਗਿਆ ਤੇ ਅਸੀਂ ਵੀ ਖਤਮ ਹੋ ਗਏ। ਸੋ ਇਹ ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ Jagraon ਦੇ ਵਿੱਚ ਇੱਕ ਕਤਲ ਹੋਇਆ ਸੀ ਟਰੇਡਰ ਜਸਕੀਰਤ ਸਿੰਘ ਉਰਫ ਜੱਸਾ ਦਾ। ਜਿਹਨੇ ਕਤਲ ਕੀਤਾ ਸੀ ਉਹਨੇ ਆਪਦੀ ਵੀਡੀਓ ਵੀ ਪਾਈ ਸੀ ਅਤੇ ਉਸ ਤੋਂ ਬਾਅਦ ਹੁਣ ਵੱਡੀ ਖਬਰ ਕੀ ਹੈ ਕਿ ਇਸ ਸਮੇਂ ਦੋ ਬੰਦੇ ਹੋਰ ਫੜੇ ਜਾ ਚੁੱਕੇ ਨੇ, ਜਿਨ੍ਹਾਂ ਚੋਂ ਇੱਕ ਜਸਕੀਰਤ ਸਿੰਘ ਜੱਸਾ ਦੇ ਪਿੰਡੋਂ ਗਵਾਂਢੀ ਦੱਸਿਆ ਜਾ ਰਿਹਾ, ਪਰ ਪਿੱਛੋਂ ਉਹ ਰਾਜਸਥਾਨ ਦਾ ਵੀ ਦੱਸਿਆ ਜਾ ਰਿਹਾ, ਇਹ ਵੀ ਸਾਡੇ ਕੋਲੇ ਖਬਰ ਹੈ। ਤੇ ਇੱਕ ਬੰਦਾ, ਇੱਕ ਮੁੰਡਾ ਹੋਰ ਅਰੈਸਟ ਕੀਤਾ ਜਾ ਚੁੱਕਿਆ। Jagraon ਪੁਲਿਸ ਨੇ ਇਹਦੇ ਬਾਬਤ ਹਜੇ ਤੱਕ ਕੋਈ ਪ੍ਰੈਸ ਕਾਨਫਰੰਸ ਤਾਂ ਨਹੀਂ ਕੀਤੀ, ਪਰ ਜੋ ਸਾਨੂੰ ਜਾਣਕਾਰੀ ਮਿਲੀ ਹੈ, ਕਿਉਂਕਿ ਇਸ ਕੇਸ ਨੂੰ ਡੀਐਸਪੀ ਸਿਟੀ ਜਸਜੋਤ ਸਿੰਘ ਪੂਰੀ ਦੇਖ ਰਹੇ ਨੇ, ਸੋ ਸਾਡੇ ਕੋਲੇ ਜੋ ਜਾਣਕਾਰੀ ਹੈ, ਦੋ ਬੰਦੇ ਪੁਲਿਸ ਨੇ ਹੋਰ ਫੜੇ ਨੇ, ਜਿਨ੍ਹਾਂ ਚੋਂ ਇੱਕ ਬੰਦਾ ਜਿਹੜਾ ਕਿ ਜਸਕੀਰਤ ਸਿੰਘ ਉਰਫ ਜੱਸੇ ਦਾ ਗਵਾਂਢੀ ਦੱਸਿਆ ਜਾ ਰਿਹਾ ਤੇ ਪਿੱਛੋਂ ਰਾਜਸਥਾਨ ਦਾ ਦੱਸਿਆ ਜਾ ਰਿਹਾ। ਸਾਡੇ ਕੋਲੇ ਇਹ ਵੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਉਸ ਬੰਦੇ ਨੇ ਰੇਕੀ ਕੀਤੀ ਹੋ ਸਕਦੀ ਹੈ, ਜਸਕੀਰਤ ਸਿੰਘ ਜੱਸਾ ਦੀ ਰੇਕੀ ਕੀਤੀ ਹੋ ਸਕਦੀ ਹੈ। ਉਹਨੂੰ ਦੱਸਿਆ ਵੀ ਇਸੇ ਮੈਂ ਇੱਥੇ ਆ ਗਿਆ। ਇਹਦੇ ਵਿੱਚ ਨਿਕਲ ਕੇ ਗੱਲ ਇਹ ਸਾਹਮਣੇ ਆਈ ਹੈ ਕਿ ਦੋ ਬੰਦੇ ਹੋਰ ਫੜੇ ਜਾ ਚੁੱਕੇ ਨੇ, ਇੱਕ ਜਿਹੜਾ ਕਿ ਪਹਿਲੇ ਦਿਨ ਕੋਰਟ ਦੇ ਵਿੱਚ ਪੇਸ਼ ਹੋ ਗਿਆ ਸੀ, ਜੱਜ ਸਾਹਿਬ ਦੇ ਮੂਹਰੇ ਪੇਸ਼ ਹੋਇਆ ਸੀ, ਉਹਨਾਂ ਦੇ ਵਕੀਲ ਸਾਹਿਬ ਨੇ ਪੇਸ਼ ਕਰਨ ਦੀ ਅਰਜ਼ੀ ਲਾਈ ਸੀ ਅਤੇ ਉਹ ਸਿੱਧਾ ਅਦਾਲਤ ਵਿੱਚ ਪੇਸ਼ ਹੋਇਆ ਸੀ। ਉੱਥੋਂ Jagraon ਪੁਲਿਸ ਨੂੰ ਰਿਮਾਂਡ ਮਿਲਿਆ ਸੀ ਤੇ ਰਿਮਾਂਡ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਦੋ ਬੰਦੇ ਪੁਲਿਸ ਹੋਰ ਗ੍ਰਿਫਤਾਰ ਕਰ ਚੁੱਕੀ ਹੈ। ਸੋ ਤੁਸੀਂ ਜਾਣਦੇ ਹੋ ਕਿ ਜਸਕੀਰਤ ਸਿੰਘ ਜੱਸਾ ਇੱਕ ਨਾਮੀ ਟਰੇਡਰ ਸੀਗਾ ਤੇ ਗੱਲ ਜਿਹੜੀ ਹੋਈ ਸੀ ਸਿਰਫ ਮਾਮੂਲੀ ਬਹਿਸ ਤੋਂ ਸ਼ੁਰੂ ਹੋਈ। ਉਸ ਤੋਂ ਬਾਅਦ ਗੱਡੀ ਖੜਾਉਣ ਨੂੰ ਲੈ ਕੇ ਤਕਰਾਰਬਾਜ਼ੀ ਸ਼ੁਰੂ ਹੋਈ, ਹਨਾ। ਉਹ ਕਹਿੰਦੇ ਭਾਈ ਤੂੰ ਇੱਥੇ ਗੱਡੀ ਨਾ ਖੜਾਇਆ ਕਰ, ਸਾਡੇ ਜਿਹੜੀ ਮਾਰਕੀਟ ਵਿੱਚ ਨਾ ਆਇਆ ਕਰ।
ਤੇ ਉਹਨਾਂ ਨੇ ਇਲਜ਼ਾਮ ਲਗਾਏ ਸੀ ਵੀ ਜਿਹੜਾ ਜੱਸਾ ਇਹ ਆਪਦਾ ਜਿਹੜਾ ਪਿਸਟਲ ਹੈ ਉਹ ਬਾਹਰਲੇ ਪਾਸੇ ਜੇਬ 'ਚ ਪਾ ਕੇ ਰੱਖਦਾ ਸੀ ਤੇ ਸਾਨੂੰ ਜਾਣ ਜਾਣ ਦਿਖਾਉਂਦਾ ਹੈ, ਸਾਨੂੰ ਚਿੜਾਉਂਦਾ ਹੈ। ਸੋ ਇਹ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਸੀ, ਜਿਸ ਤੋਂ ਬਾਅਦ ਜਸਕੀਰਤ ਸਿੰਘ ਜੱਸਾ ਦਾ ਕਤਲ ਕਰ ਦਿੱਤਾ ਗਿਆ ਸੀ ਅਤੇ ਉਸ ਦੀ ਨਵੀਂ ਸਕਾਰਪੀਓ ਕਾਰ ਨੂੰ ਤੇਲ ਪਾ ਕੇ, ਪੈਟਰੋਲ ਪਾ ਕੇ ਅੱਗ ਲਗਾ ਦਿੱਤੀ ਗਈ ਸੀ। ਤੇ ਜਿਹੜੇ ਚਸ਼ਮਦੀਦ ਸੀ ਉਹਨਾਂ ਅਨੁਸਾਰ ਉੱਥੇ ਗੋਲੀਆਂ ਵੀ ਚੱਲੀਆਂ ਸੀ, ਪਰ ਪੁਲਿਸ ਨੇ ਇਸ ਦੀ ਪੁਸ਼ਟੀ ਨਹੀਂ ਕੀਤੀ ਸੀ। ਉਹ ਕਹਿੰਦੇ ਸੀ ਫੋਰੈਂਸਿਕ ਜਾਂਚ ਦੇ ਵਿੱਚ ਸਾਹਮਣੇ ਆ ਜਾਊਗਾ। ਜਿਹਦੇ ਸਿਰ ਇਹ ਕਤਲ ਦਾ ਠੀਕਰਾ ਭੰਨਿਆ ਜਾ ਰਿਹਾ, ਉਹਨੇ ਇੱਕ ਵੀਡੀਓ ਪਾਈ ਸੀ ਤਾਂ ਉਹਨੇ ਕਿਹਾ ਵੀ ਸੀ ਕਿ ਹੁਣ ਤੇਰਾ ਪਰਿਵਾਰ ਵੀ ਉੱਜੜ ਗਿਆ ਤੇ ਅਸੀਂ ਵੀ ਖਤਮ ਹੋ ਗਏ। ਸੋ ਇਸ ਲਈ ਕਤਲ ਕਿਸੇ ਮਸਲੇ ਦਾ ਹੱਲ ਨਹੀਂ ਹੁੰਦਾ। ਦੋਨਾਂ ਪਰਿਵਾਰਾਂ ਤੇ ਬਹੁਤ ਦਿੱਕਤਾਂ ਆਉਂਦੀਆਂ ਨੇ, ਇੱਕ ਤਾਂ ਜਿਹਦਾ ਚਲਿਆ ਗਿਆ ਤੇ ਇੱਕ ਸਾਰੀ ਉਮਰ ਜੇਲ੍ਹ 'ਚ ਰਹਿਣਗੇ। ਸੋ ਇਸ ਲਈ ਥੋੜਾ ਸਹਿਜ ਮਤੇ ਨਾਲ ਸਾਨੂੰ ਚੱਲਣਾ ਚਾਹੀਦਾ ਹੈ। ਗੱਲਾਂ ਗੱਲਾਂ ਦੇ ਵਿੱਚ ਸਾਡੀ ਗੱਲ ਕਿਸੇ ਨੂੰ ਚੁਭਣੀ ਨਹੀਂ ਚਾਹੀਦੀ, ਤਕਰਾਰਬਾਜ਼ੀਆਂ ਨਹੀਂ ਕਰਨੀਆਂ ਚਾਹੀਦੀਆਂ, ਹਨਾ। ਚਲੋ ਆਪਾਂ ਸਾਰੇ ਇਨਸਾਨੀ ਰੂਪ ਰੱਬ ਨੇ ਦਿੱਤਾ ਹੈ, ਪ੍ਰਮਾਤਮਾ ਨੇ ਇਨਸਾਨ ਬਣਾ ਕੇ ਭੇਜਿਆ ਹੈ, ਕਿਉਂ ਇੱਕੋ ਇੱਕ ਚੁਰਾਸੀ ਲੱਖ ਜੂਨਾਂ ਚੋਂ ਜੂਨ ਹੈ ਜਿਹੜੀ ਬੋਲ ਸਕਦਾ, ਕਹਿ ਸਕਦਾ, ਸੁਣ ਸਕਦਾ, ਹਨਾ, ਤੇ ਸਹਿਣ ਵੀ ਕਰ ਸਕਦਾ। ਪਰ ਸਾਡੇ ਜੋ ਸਹਿਣ ਸ਼ਕਤੀਆਂ ਖਤਮ ਹੋ ਚੁੱਕੀਆਂ ਨੇ, ਇਸ ਲਈ ਸਾਨੂੰ ਪਿਆਰ ਨਾਲ ਮਿਲ ਕੇ ਰਹਿਣਾ ਚਾਹੀਦਾ। ਜਿਹੜਾ ਜਸਕੀਰਤ ਸਿੰਘ ਜੱਸਾ ਹੈ, ਇਹਦਾ ਮੌਜੂਦਾ ਪਿੰਡ ਕੋਠੇ ਸ਼ੇਰਜੰਗ ਹੈ ਅਤੇ ਪਿਛੋਕੜ ਇਹਨਾਂ ਦਾ Jagraon ਦੇ ਕੋਲੇ ਪਿੰਡ ਅਖਾੜਾ ਹੈ। ਜਸਕੀਰਤ ਸਿੰਘ ਬਰਿਆਰ ਉਰਫ ਜੱਸਾ ਟਰੇਡਰਜ਼, ਜਿਹਦੇ ਕੀ ਇੰਸਟਾਗ੍ਰਾਮ ਤੇ ਫੋਲੋਅਰ ਇੱਕ ਲੱਖ ਦੇ ਕਰੀਬ ਨੇ, ਲੋਕ ਇਹਨੂੰ ਫੋਲੋ ਕਰਦੇ ਸੀ। ਇਹ ਜਿਹੜਾ ਸ਼ੇਅਰ ਮਾਰਕੀਟ ਟਰੇਡਰ ਸੀਗਾ ਤੇ ਲੋਕ ਇਹ ਤੋਂ ਰਾਇਆਂ ਵੀ ਲੈਂਦੇ ਸੀ, ਇੰਟਰਵਿਊਜ਼ ਵੀ ਇਹਦੀਆਂ ਕਈ ਚੈਨਲਾਂ ਤੇ ਆਈਆਂ ਸੀ। ਅਤੇ ਜੋ ਸ਼ਹਿਰ ਵਿੱਚ ਜੱਸੇ ਦਾ ਸੁਭਾਅ ਸੀ ਉਹ ਮਿਲਵਰਤਨ ਵਾਲਾ ਸੀ। ਇਹ ਅਖਾੜੇ ਪਿੰਡ ਤੋਂ ਇਹ ਚਲੇ ਗਏ ਸੀ ਲੁਧਿਆਣੇ ਅਤੇ ਉੱਥੋਂ ਫਿਰ ਇਹ ਆ ਕੇ ਕੋਠੇ ਸ਼ੇਰਜੰਗ ਰਹਿਣ ਲੱਗ ਗਏ, ਜਿੱਥੇ ਇਹਦਾ ਮਰਡਰ ਹੋਇਆ, ਜਿੱਥੇ ਸਕਾਰਪੀਓ ਕਾਰ ਨੂੰ ਅੱਗ ਲਾਈ ਗਈ ਹੈ। ਤੁਸੀਂ ਸਾਰਿਆਂ ਨੇ ਉਹ ਮਸਲਾ ਚੰਗੀ ਤਰ੍ਹਾਂ ਤੁਸੀਂ ਦੇਖਿਆ ਹੀ ਹੈ। ਅਤੇ ਜਿਹੜੇ ਦੂਸਰਾ ਜਿਹੜਾ ਪਾਸਾ ਹੈ, ਉਹ ਜਿਨ੍ਹਾਂ ਨੇ ਕਤਲ ਕਰਨ ਦੇ ਇਲਜ਼ਾਮ ਨੇ, ਉਹ ਸਿੱਧਵਾਂ ਬੇਟ ਰੋਡ ਤੇ ਉਹਨਾਂ ਦੀ ਕਬਾੜ ਦੀ ਦੁਕਾਨ ਹੈ ਇੱਕ ਮਾਰਕੀਟ ਦੇ ਵਿੱਚ, ਉੱਥੇ ਨਾਲ ਬਿਲਕੁਲ ਇਹਦੇ ਜੱਸੇ ਦਾ ਦੋਸਤ ਮੁੰਡਾ ਹੈ ਜਿਹਦੇ ਕੋਲੇ ਇਹ ਉੱਥੇ ਅਕਸਰ ਜਾਇਆ ਕਰਦਾ ਸੀ। ਉਸ ਦਾ ਨਾਮ ਲਵਲੀ ਹੈ ਤੇ ਇਹ ਉਹਦੇ ਕੋਲੇ ਜਾਂਦਾ ਸੀ। ਉੱਥੇ ਇਕੱਠੇ ਪਹਿਲਾਂ ਬਹਿੰਦੇ ਹੋਣਗੇ ਆਪਸ ਵਿੱਚ, ਤਾਂ ਮਾੜੀ ਮਾੜੀ ਤਕਰਾਰ ਹੁੰਦੀ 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 ਕਿੱਥੇ ਤੱਕ ਪਹੁੰਚ ਗਈ। ਉਸ ਤੋਂ ਪਹਿਲਾਂ ਕੁਝ ਸਮਾਂ ਪਹਿਲਾਂ ਇਹਨਾਂ ਦੀ ਗੱਲਬਾਤ ਆਪਸ ਵਿੱਚ ਬਹਿਸਬਾਜ਼ੀ ਵੀ ਹੋਈ ਹੈ ਅਤੇ ਇਹ ਵੀ ਖਬਰ ਹੈ ਹੱਥੋਂ ਪਾਈ ਵੀ ਹੋਈ ਸੀ, ਪਰ ਪੰਚਾਇਤੀ ਤੌਰ ਤੇ ਜਿਹੜੇ ਸਿਆਣੇ ਬੰਦੇ ਸੀ ਉਹਨਾਂ ਨੇ ਬੈਠ ਕੇ ਇਹਨਾਂ ਦਾ ਰਾਜੀਨਾਮਾ ਕਰਵਾ ਦਿੱਤਾ ਸੀ ਅਤੇ ਉਹਦੇ ਵਿੱਚ ਕਿਹਾ ਗਿਆ ਸੀ ਵੀ ਜੱਸਾ ਇਸ ਤੋਂ ਬਾਅਦ ਇਸ ਮਾਰਕੀਟ 'ਚ ਨਹੀਂ ਆਊਗਾ। ਤਾਂ ਦਿਨ ਐਤਵਾਰ ਕਹਿੰਦੇ ਨੇ ਵੀ ਐਤਵਾਰ ਜੱਸਾ ਉੱਥੇ ਗਿਆ ਤਾਂ ਗੱਡੀ ਇਹਦੀ ਫੇਰ ਉੱਥੇ ਲੱਗੀ, ਤਾਂ ਜਿਸ ਕਰਕੇ ਉਹਨਾਂ ਨੇ ਤੈਸ਼ 'ਚ ਆ ਗਏ ਵੀ ਇਹ ਫੇਰ ਨਹੀਂ ਹਟਿਆ। ਸੋ ਇਸ ਲਈ ਕਤਲ ਦੀ ਵਜ੍ਹਾ ਗੱਲ ਨਿੱਕੀ ਜਿਹੀ ਸੀ ਤੇ ਨਿੱਕੀ ਗੱਲ ਤੋਂ ਕਿੱਡੀ ਵੱਡੀ ਗੱਲ ਬਣ ਗਈ। ਦੋ ਜਵਾਕਾਂ ਦਾ ਪਿਓ ਚਲਿਆ ਗਿਆ। ਦੂਸਰੇ ਪਾਸੇ ਜਿਹੜੇ ਉਹ ਕਬਾੜ ਵਾਲੇ ਮੁੰਡੇ ਜਿਨ੍ਹਾਂ ਦੀ ਦੁਕਾਨ ਹੈ, ਦੋ ਭਰਾ, ਇੱਕ ਆਤਮਨਗਰ Jagraon ਦੇ ਵਿੱਚ ਰਹਿੰਦਾ ਦੱਸਿਆ ਜਾ ਰਿਹਾ, ਇੱਕ Jagraon ਦੀ ਕਿਸੇ ਹੋਰ ਕਲੋਨੀ 'ਚ ਦੱਸਿਆ ਜਾ ਰਿਹਾ, ਪਿਛਲਾ ਪਿੰਡ ਉਹਨਾਂ ਦਾ ਰਾਜੋਆਣਾ ਦੱਸਿਆ ਜਾ ਰਿਹਾ। ਸੋ ਉਹਨਾਂ ਦੇ ਪਰਿਵਾਰ ਵੀ ਇੱਕ ਹਿਸਾਬ ਦੇ, ਕਿਉਂਕਿ ਜਦੋਂ ਬੰਦੇ ਤੋਂ ਅਜਿਹਾ ਕੰਮ ਹੋ ਜਾਂਦਾ ਹੈ ਤਾਂ ਜੇਲ੍ਹਾਂ 'ਚ ਚਲੇ ਜਾਣਾ, ਕੰਮਕਾਰ ਬੰਦ ਹੋ ਜਾਂਦੇ ਨੇ, ਬੱਚੇ ਰੁਲ ਜਾਂਦੇ ਨੇ, ਬੱਚੇ ਅਹ, ਤੁਹਾਨੂੰ ਪਤਾ ਪੜ੍ਹਦੇ ਹੋਣਗੇ ਹਨਾ, ਬਹੁਤ ਪ੍ਰੈਸ਼ਰ ਆ ਜਾਂਦਾ ਹੈ। ਸੋ ਇਸ ਲਈ ਜਿਹੜਾ ਦੋਨੇ ਪੱਖ, ਦੋਨੇ ਪਰਿਵਾਰ ਇੱਕ ਹਿਸਾਬ ਦੇ ਖਤਮ ਹੋ ਗਏ। ਸੋ ਅਸੀਂ ਤੁਹਾਨੂੰ ਕੀ ਕਹਿਣਾ ਚਾਹ ਰਹੇ ਹਾਂ ਕਿ ਅਹ, ਠੀਕ ਹੈ, ਹਰ ਇੱਕ ਬੰਦੇ ਨਾਲ ਬੰਦਾ ਗੁੱਸਾ ਆ ਜਾਂਦਾ ਹੈ, ਹਿਊਮਨ ਹਿਊਮਨ ਬੀਇੰਗ ਹੈ, ਮਨੁੱਖੀ ਸਰੀਰ ਹੈ, ਗੁੱਸਾ ਆ ਜਾਂਦਾ ਹੈ, ਪਰ ਗੁੱਸੇ ਦੇ ਵਿੱਚ ਐਡਾ ਵੱਡਾ ਕਦਮ ਨਾ ਚੁੱਕਿਆ ਜਾਵੇ ਕਿ ਉਹ ਆਪਣੀ ਸਾਰੀ ਜ਼ਿੰਦਗੀ ਬਰਬਾਦ ਕਰ ਦੇਵੇ।